ਹਾਂਜੀ ਵੀਰੇ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਹੋਰ ਉਮੀਦ ਕਰਦੇ ਆਂ ਬਾਈ ਸਾਰੇ ਵਧੀਆ ਹੋਵੋਗੇ। ਤੇ ਵੀਰੇ ਅੱਜ ਆਪਣੇ ਗੁਰਦੁਆਰਾ ਦਮਦਮਾ ਸਾਹਿਬ ਬਾਈ ਪਿੰਡ ਜੋਧਾਂ ਦੀ ਸਾਫ ਸਫਾਈ ਬਾਈ ਕਰਨ ਲੱਗੇ ਆ। ਗੁਰਦੁਆਰਾ ਸਾਹਿਬ ਦੀ ਧੋਣ ਲੱਗੇ ਹੋਏ ਆ ਬਾਈ ਗੁਰਦੁਆਰਾ। ਤੇ ਆਦੇ ਉੱਪਰ ਬਾਈ ਆ ਗਏ ਸੀ ਆਪਾਂ ਉੱਪਰਲੀ ਮੰਜ਼ਿਲ ਤੇ। ਤੇ ਕਰੋ ਚੈੱਕ ਇੱਧਰ ਬਾਈ ਵਿਊ ਬਾਕੀ ਪਿੰਡ ਦਾ ਸਾਰਾ ਦੇਖੋ, ਐਨ ਸਾਰਾ ਪਿੰਡ ਬਾਈ ਦੀਂਦਾ ਵਾ, ਕਰੋ ਚੈੱਕ। ਤੇ ਬਾਕੀ ਵੀਰੇ ਜੁੜੇ ਰਹੋ ਵੀਡੀਓ ਨਾਲ, ਦਿਖਾਉਣੇ ਆ ਬਾਈ ਸਾਰੀ ਸਫਾਈ ਕਰਦੇ ਆ ਗੁਰਦੁਆਰੇ ਦੀ। ਆਪਾਂ ਗੁਰਦੁਆਰਾ ਵੀ ਬਾਈ ਧੋਣ ਲੱਗੇ ਹੋਏ ਆ ਤੇ ਬਸ ਸਟਾਰਟ ਕਰਨ ਲੱਗੇ ਆ ਵੀਰੇ। ਉਹਦੇ ਬੰਦੇ ਆਪਣੇ ਉੱਤੇ ਚਲੇ ਗਏ, ਉਹ ਤੋਂ ਗਵਰਨਮੈਂਟ ਤੋਂ ਧੋਣ ਲੱਗਾਂਗੇ ਵੀਰੇ, ਦਿਖਾਉਣੇ ਆ ਤੁਹਾਨੂੰ ਫਿਰ। ਆਹ ਦੇਖੋ ਇੱਕ ਨਾ ਬਾਈ ਪ੍ਰੈਸ਼ਰ ਵਾਲਾ ਪੰਪ ਆਪਣਾ ਬਣਾਇਆ ਹੋਇਆ ਵਾ। ਲਓ ਵੀਰੇ ਕਰਤਾ ਸਟਾਰਟ ਬੰਦਿਆਂ ਨੇ ਆਪਣੇ ਨੇ ਬਾਈ ਧੋਣਾ ਗੁਰਦੁਆਰਾ। ਉਹਦੇ ਉੱਤੇ ਗਵਰਨਮੈਂਟ ਤੇ ਚਲੇ ਗਿਆ ਬਾਈ ਨਿੱਕੂ, ਉਹ ਜਾਣ ਲੱਗਿਆ ਉੱਤੇ। ਤੇ ਬਾਕੀ ਤੁਹਾਨੂੰ ਉੱਤੇ ਜਾ ਕੇ ਵੀ ਦਿਖਾਉਣੇ ਆ ਵੀਰੇ। ਤੇ ਇੱਕ ਦੋ ਪ੍ਰੈਸ਼ਰ ਵਾਲੀਆਂ ਪਾਈਪਾਂ ਨੇ ਵੀਰੇ, ਇੱਕ ਆਹ ਦੇ ਬੰਦਾ ਥੱਲੇ ਧੋਈ ਜਾਂਦਾ ਥੱਲੇ ਵਾਲੀਆਂ ਮੰਜ਼ਲਾਂ, ਇੱਕ ਉਹਦੇ ਉੱਤੇ ਜਮਾਂ ਹੀ ਚਲੇ ਗਿਆ। ਤੇ ਆਹ ਦੇਖ ਲਓ ਵੀਰੇ, ਇੱਕ ਨਾ ਬਣਾਇਆ ਸੀ ਆਪਾਂ ਬਾਈ ਪਿਛਲੇ ਸਾਲ ਇਹ ਪੰਪ, ਦੋ ਪੰਪ ਲਾਏ ਨੇ, ਯਾਨੀ ਕਿ ਉਹੀ ਦੋ ਪਾਈਪਾਂ ਨਾਲ ਕੰਮ ਛੇਤੀ ਨਿਬੜ ਜਾਂਦਾ ਵਾ। ਬਾਕੀ ਇੱਧਰ ਵੀਰੇ ਰੰਗ ਰੁੰਗ ਸਾਰਾ ਹੋ ਗਿਆ ਆਪਣੇ ਗੁਰਦੁਆਰਾ ਸਾਹਿਬ ਦਾ। ਇੱਧਰ ਵਾ ਕੰਮ ਚੱਲਦਾ ਵੀਰੇ, ਫਿਰ ਇੱਧਰ ਦਰਬਾਰ ਲਾਵਾਂਗੇ, ਦਿਖਾਉਣੇ ਆ ਉੱਤੇ। ਲੋ ਵੀਰੇ ਉੱਤੇ ਵਾਲੀ ਬਾਈ ਮੰਜ਼ਿਲ ਤੇ ਆ ਗਏ ਸੀਗੇ ਤੇ ਧਵਾਈ ਦਾ ਕੰਮ ਚੱਲਦਾ ਵੀਰੇ। ਆਹ ਦੇ ਉੱਤੇ ਆਪਣੇ ਬੰਦੇ ਇੱਧਰ ਸਿਰੇ ਤੇ ਗੁੰਮਟ ਤੇ ਜਾਣ ਲੱਗੇ ਆ, ਲਾਡੀ ਤੇ ਨਿੱਕੂ ਆ ਜਾਂਦੇ ਆ ਇਹਦੇ ਵੀਰੇ ਉੱਤੇ, ਦਿਖਾਉਣੇ ਆ ਫਿਰ ਤੁਹਾਨੂੰ। ਬਾਕੀ ਵੀਰੇ ਆਪਣੇ ਇੱਧਰ ਕਰੋ ਚੈੱਕ ਬਾਈ ਪਿੰਡ ਇੱਧਰ ਆਪਣਾ ਸਾਰਾ ਦੇਖ ਲਓ, ਸਾਰਾ ਬਾਈ ਦੀਂਦਾ ਇੱਥੋਂ ਪੂਰਾ ਐਨ। ਉਧਰ ਆਪਣੇ ਗੁਰੂ ਨਾਨਕ ਦੇਵ ਜੀ ਦਾ ਬਾਈ ਗੁਰਦੁਆਰਾ ਵਾ, ਇੱਧਰ ਰਵਿਦਾਸ ਭਗਤ ਦਾ, ਤੇ ਆਪਣਾ ਇੱਧਰ ਦਮਦਮਾ ਗੁਰਦੁਆਰਾ ਸਾਹਿਬ ਆਪਾਂ ਖੜੇ ਆ। ਉਹਦੇ ਥੱਲੇ ਵੀਰੇ ਖੜਾ ਟਰੈਕਟਰ, ਕਰੋ ਚੈੱਕ ਵੀਰੇ। ਤੇ ਇੱਧਰ ਨਿਸ਼ਾਨ ਸਾਹਿਬ ਆ ਗਿਆ ਬਾਈ। ਬਾਕੀ ਜੁੜੇ ਰਹੋ ਵੀਰੇ, ਦਿਖਾਉਂਦੇ ਆ ਤੁਹਾਨੂੰ ਸਾਰਾ। ਆਹ ਦੇਖ ਲਓ ਕਿੰਨੀ ਬਾਈ ਮਿੱਟ ਆਦੇ ਉੱਤੇ ਕਿੰਨਾ ਗਰਦਾ ਲੱਗੇ ਹੋਇਆ ਹੋਇਆ ਨਾ ਗੁੰਮਟਾਂ ਦੇ, ਸਾਰਾ ਐਨ ਚਮਕਾ ਦੇਣਾ ਵਾ ਗੁਰਦੁਆਰਾ ਵੀਰੇ। ਆਹ ਦੇਖ ਲਓ ਕਿੰਨਾ ਬਿੱਠਾਂ ਬੁੱਠਾਂ ਜਾਨਵਰਾਂ ਦੀਆਂ ਬਾਈ ਬਹੁਤ ਜ਼ਿਆਦੇ ਆ, ਜਾਣੀ ਕਿ ਕਹਿ ਲਓ ਸਾਲ ਬਾਅਦ ਧੋਨੇ ਹੁੰਦੇ ਆ ਵੀਰੇ, ਉਹੀ ਨਗਰ ਕੀਰਤਨ ਤੋਂ ਪਹਿਲਾਂ ਹਰੇਕ ਵਾਰ ਕਰਦੇ ਆ ਵੀਰੇ ਸਟਾਰਟ ਫਿਰ।
ਨਿੱਕੂ ਹੁਣੀ ਉੱਤੇ ਗਏ ਹੋਏ ਆ ਦੋ ਜਾਣੇ, ਉਹਦੇ ਉੱਤੇ ਗੁੰਮਟ ਤੇ ਗਏ ਹੋਏ ਆ। ਆਪਾਂ ਉਦੋਂ ਥੱਲੇ ਵਾਲੀ ਮੰਜ਼ਿਲ ਤੇ ਖੜੇ ਆ, ਉੱਤੇ ਗੁੰਮਟ ਤੇ ਗਏ ਆ, ਤੁਹਾਨੂੰ ਦਿਖਾਉਣੇ ਆ ਜਾ ਕੇ ਬਾਈ ਉੱਤੇ ਬਾਕੀ। ਲੋ ਵੀਰੇ, ਇੱਧਰ ਆਪਾਂ ਵੀ ਹੁਣ ਗੁੰਮਟ ਤੇ ਇੱਧਰ ਦਿਖਾ ਦਿੰਨੇ ਆ ਤੁਹਾਨੂੰ ਜਾ ਕੇ। ਇੱਧਰ ਆਏ ਉੱਪਰ ਜੀ ਆਏ ਘੁੰਮਦਾ ਬਾਈ, ਆ ਸਪੀਕਰ ਲੱਗੇ ਆ ਗੁੰਮਟ ਸਾਹਿਬ ਤੇ ਕਰੋ ਚੈੱਕ ਵੀਰੇ। ਇਹਦਾ ਉਹ ਵੀ ਲੈ ਵੀ ਉਰੋਂ ਸਾਰਾ ਹੀ ਦੀਂਦਾ ਹੈ।
ਪੁਰਾਣਾ ਪਿੰਡ।
ਕਰੋ ਚੈੱਕ ਵੀਰੇ।
ਮਨਵੀਰ, ਇਹਦੇ ਘੁੰਮਣਾ ਆਪਾਂ ਨਹੀਂ ਕਹੇ ਤੇ।
ਲੋ ਵੀਰੇ, ਚੱਲਦੀ ਆ ਬਾਈ ਸਫਾਈ।
ਭਾਈ ਜੀ, ਇੱਧਰ ਨੂੰ ਮੂੰਹ ਤੇ ਪ੍ਰੈਸ਼ਰ ਨਾ ਵੱਜੇ ਮਾੜਾ ਧਿਆਨ।
ਲੋ ਵੀਰੇ, ਚੱਲਦੀ ਆ ਸਫਾਈ, ਸਫਾਈ ਚੱਲਦੀ ਆ ਵੀਰੇ ਗੁਰਦੁਆਰਾ ਸਾਹਿਬ ਦੀ। ਧਿਆਨ ਨਾਲ ਨਿੱਕੂ ਬਾਈ, ਬਹੁਤ ਰਿਸਕੀ ਕੰਮ ਆ। ਆ ਦੇਖ ਲਓ ਕਿੰਨੀ ਉਚਾਈ ਆ, ਸੱਤਵੀਂ ਮੰਜ਼ਿਲ ਤੇ ਖੜੇ ਆ ਜਮਾਂ ਹੀ ਉੱਤੇ ਵੀਰੇ। ਧਿਆਨ ਨਾਲ ਨਿੱਕੂ ਬਾਈ। ਆ ਦੇਖ ਲਓ, ਇੰਨੀ ਕੁ ਜਗ੍ਹਾ ਹੀ ਆ ਵੀਰੇ ਜਾਣ ਲਈ।
ਮਨਵੀਰ।
ਹਾਂ।
ਆ ਪੈਪ ਤਾਂ ਫੜ ਲੈ ਬਈ ਯਾਰ ਤੇ।
ਚੱਲ ਫਿਰ।
ਇੱਕ ਤਾਂ ਇਹ ਬੰਦ ਨਹੀਂ ਜਲਦੀ ਕਰਦੇ, ਬੰਦੇ ਨੂੰ ਇੰਨਾ ਭੁਲੇਖਾ ਪੈਂਦਾ ਨਾ।
ਥੱਲੇ ਬਾਈ ਬੋਬੀ ਇੱਕ ਪੈਪ ਨਾਲ ਧੋਈ ਜਾਂਦੇ ਆ, ਉਹ ਥੱਲੇ ਬੋਬੀ ਹੋਣੀ ਧੋਈ ਜਾਂਦੇ ਆ, ਉਹ ਵੀ ਦਿਖਾਉਣੇ ਤੁਹਾਨੂੰ। ਬਾਕੀ ਇੱਧਰ ਧੋਤਾ ਤੇ ਇੱਧਰੋਂ ਬਾਈ ਧੋਂਦੇ ਆ। ਨਿੱਕੂ ਇੱਧਰ ਗਿਆ ਹੋਇਆ ਵੀਰੇ ਧੋਣ। ਊਂ ਹੈ ਯਾਨੀ ਕਿ ਵੀਰੇ ਉਚਾਈ ਬਹੁਤ ਆ ਆਪਣੇ ਗੁਰਦੁਆਰਾ ਸਾਹਿਬ ਦੀ। ਦੇਖੋ ਐਨ ਸਾਰਾ ਪਰੇ ਲਲ ਤੋਂ ਤੱਕ ਦੀਂਦਾ ਵੀਰੇ ਸਾਰਾ। ਕਰੋ ਚੈੱਕ ਇੱਧਰ, ਉਹ ਦੇਖ ਲਓ ਪਰੇ ਸਾਰਾ ਦੀਂਦਾ ਬਾਈ। ਆ ਤੇ ਇੱਧਰਲੇ ਪਾਸੇ ਗਿਆ ਹੋਇਆ ਨਿੱਕੂ ਤੇ ਇੱਧਰੋਂ ਮੈਂ ਪੈਪ ਜੀ ਫੜੀ ਹੋਈ ਆ। ਇਹ ਵੀਰੇ ਰਿਸਕੀ ਆ ਕੰਮ ਥੋੜਾ ਜਿਹਾ ਯਾਨੀ ਕਿ ਉਰੇ। ਲੋ ਵੀਰੇ, ਇੱਧਰ ਥੱਲੇ ਵਾਲੀ ਮੰਜ਼ਿਲ ਤੇ ਬਾਈ ਆ ਗਏ, ਉੱਤੇ ਗੁੰਮਟ ਬਾਈ ਧੋ ਜਾਂਦਾ ਤੇ ਇੱਧਰ ਥੱਲੇ ਵਾਲੀ ਮੰਜ਼ਿਲ ਤੇ ਆ ਗਏ। ਇਦੂੰ ਬਾਅਦ ਥੱਲੇ ਆ ਇੱਕ ਪ੍ਰੈਸ਼ਰ, ਇੱਕ ਪੰਪ ਯਾਨੀ ਕਿ ਹੋਰ ਆ ਬਾਈ ਥੱਲੇ, ਇੱਕ ਪੈਪ ਨਾਲ ਥੱਲੇ ਆਪਣੇ ਬੰਦੇ ਥੱਲੇ ਵਾਲੀਆਂ ਮੰਜ਼ਿਲਾਂ ਧੋਈ ਜਾਂਦੇ ਆ, ਜਾਨੂੰ ਆਪਾਂ ਆਹ ਮੰਜ਼ਿਲ ਧੋ ਕੇ ਇੱਧਰ ਧੋਨੇ ਆ।
ਉਹ ਪਕੜੇ, ਉਹ ਡੰਡੇ ਵਾਲਾ ਝਾੜੂ ਭੇਜ ਤੇ ਇੱਕ ਡੰਡੇ ਵਾਲਾ ਝਾੜੂ।
ਬਾਈ ਤੋਂ ਬਾਅਦ ਵੀਰੇ ਆਪਣੇ ਆ ਥੱਲੇ ਵਾਲੀ ਆ ਮੰਜ਼ਲ ਰਹਿ ਗਈ ਤੇ ਆ ਉੱਪਰ ਵਾਲੀ ਧੋ ਰਹੇ ਆ ਬੰਦੇ ਆਪਣੇ। ਤੇ ਮੈਂ ਕਿਹਾ ਚੱਲ ਥੱਲੇ ਮਾੜਾ ਜਿਹਾ ਗੇੜਾ ਗੂੜਾ ਕੱਢ ਕੇ ਆਈਏ ਵੀ ਥੱਲੇ। ਬਾਕੀ ਇੱਧਰ ਵੀ ਧਾਮੀ ਵੀ ਬਾਈ ਧੋ ਰਿਹਾ। ਇਹ ਇੱਕ ਪੰਪ ਹੋਰ ਲਾ ਲਿਆ ਪੈਪ ਬਾ, ਠੀਕ ਆ, ਖਿੱਚ ਦੋ ਕੰਮ। ਥੱਲੇ ਵਾਲੀ ਮੰਜ਼ਲ ਵੀਰੇ ਇੱਧਰ ਆਪਣੇ ਬੰਦੇ ਆ ਧੋਈ ਜਾਂਦੇ ਆ, ਪ੍ਰੀਤ ਲੱਗਿਆ ਹੋਇਆ ਇੱਧਰ, ਉੱਧਰ ਧਾਮੀ ਹੋਣੀ ਲੱਗੇ ਹੋਏ ਆ, ਉਹ ਉਦੋਂ ਥੱਲੇ ਵਾਲੀ ਮੰਜ਼ਲ ਧੋਂਦੇ ਆ ਤੇ ਇਹ ਉਦੋਂ ਉੱਤੇ ਵਾਲੀ। ਤੇ ਅਸੀਂ ਉੱਤੇ ਵੀਰੇ ਆਪਣੇ ਗੁੰਮਟ ਸਾਹਿਬ ਉੱਤੇ ਧੋਏ ਆਏ ਬਾਈ, ਤੇ ਆਹ ਵਾਲੀ ਮੰਜ਼ਲ ਧੋਂਦੇ ਆ ਰਾਜਦੀਪ ਹੋਣੀ। ਉਦੋਂ ਬਾਅਦ 'ਚ ਆਹ ਆਪਣੀ ਆਹ ਮੰਜ਼ਲ ਰਹਿ ਗਈ ਵੀਰੇ। ਤੇ ਬਾਕੀ ਜੁੜੇ ਰਹੋ ਬਾਈ ਵੀਡੀਓ ਨਾਲ, ਤੁਹਾਨੂੰ ਐਨ ਪੂਰੀ ਬਾਈ ਸਫਾਈ ਕਰਕੇ ਫਿਰ ਆਪਾਂ ਦਿਖਾਵਾਂਗੇ। ਯਾਨੀ ਕਿ ਸਾਲ ਬਾਅਦ ਬਾਈ ਧੋਂਦੇ ਹੁੰਦੇ ਆ। ਲਓ ਵੀਰੇ, ਇੱਧਰ ਥੱਲੇ ਵਾਲੀ ਮੰਜ਼ਲ ਤੇ ਬਾਈ ਧਾਮੀ ਧੋਣ ਲੱਗਿਆ ਹੋਇਆ ਵਾ ਤੇ ਉੱਤੇ ਆਪਾਂ ਥੋੜੀ ਹੈਲਪ ਕਰਾਇਆ ਜੀ ਪ੍ਰੀਤ ਨਾਲ। ਤੇ ਹੁਣ ਅਸੀਂ ਮਾੜਾ ਜਿਹਾ ਥੱਲੇ ਬਾਈ ਉਹ ਸਮਾਨ ਜਿਹਾ ਲਿਆ ਕੇ ਦੇਣਾ ਵਾ ਥੱਲੇ ਪੰਪ ਦਾ, ਉੱਥੇ ਮਾੜਾ ਜਿਹਾ ਕੋਈ ਪੈਪ ਜੀ ਉਹ ਕਲੈਂਪ ਜਿਹਾ ਲਿਆ ਕੇ ਦੇਣਾ ਉਹਨਾਂ ਨੂੰ। ਮੈਂ ਉਹਨਾਂ ਨੂੰ ਕਿਹਾ ਲਿਆ ਦੇਣਾ ਵਾ। ਤੇ ਬਾਕੀ ਧੋਈ ਜਾਂਦੇ ਆ ਬੰਦੇ ਆਪਣੇ। ਕਰੋ ਚੈੱਕ ਵੀਰੇ, ਚੌਂਕਣ ਤਾਂ ਲੱਗ ਗਿਆ ਉਦਾਂ ਗੁਰਦੁਆਰਾ। ਦੇਖੋ ਵੀਰੇ, ਉੱਤੇ ਵਾਲੀਆਂ ਮੰਜ਼ਲਾਂ ਬਾਈ ਧੋਤੀਆਂ, ਉਹਦੇ ਆਹ ਵਾਲੀ ਮੰਜ਼ਲ ਧੋਂਦਾ ਵਾ ਉੱਤੇ ਪ੍ਰੀਤ। ਲਓ ਵੀਰੇ, ਥੱਲੇ ਵਾਲੀ ਮੰਜ਼ਲ ਇੱਧਰ ਬੋਬੀ ਧੋਈ ਜਾਂਦਾ ਬਾਈ। ਬਾਕੀ ਉੱਤੇ ਵਾਲੀਆਂ ਮੰਜ਼ਲਾਂ ਬਸ ਉਹ ਮੰਜ਼ਲ ਰਹਿ ਗਈ ਵੀਰੇ, ਵਿਚਾਲੇ ਵਾਲੀ ਮੰਜ਼ਲ ਵੀ ਧੋਤੀ ਗਈ।
ਆ ਦੇਖ ਲਓ ਵੀਰੇ, ਜਾਨਵਰਾਂ ਦੀਆਂ ਬਿੱਠਾਂ ਬੁੱਠਾਂ ਦੇਖ ਲਓ ਕਿੰਨੀਆਂ ਨੇ ਬਾਈ। ਆਹ ਦੇ ਪਹਿਲਾਂ ਤੁਹਾਨੂੰ ਦਿਖਾਇਆ ਸੀ, ਇਧਰੋਂ ਸਫਾਈ ਕਰਤੀ ਆਪਾਂ, ਬਾਕੀ ਸਫਾਈ ਚੱਲੀ ਜਾਂਦੀ ਹੈ ਵੀਰੇ। ਆਹ ਦੇਖ ਲਓ, ਬਹੁਤ ਜ਼ਿਆਦਾ ਬਿੱਠਾਂ ਸੀ ਬਾਈ, ਆ ਪਹਿਲਾਂ ਤੁਹਾਨੂੰ ਦਿਖਾਈਆਂ ਸੀ ਆਪਾਂ। ਸਾਰਾ ਐਨ ਚਮਕਾ ਦੇਣਾ ਵੀਰੇ। ਉੱਤੇ ਆਪਣਾ ਹੋ ਗਿਆ ਬਾਈ। ਆਹ ਮੰਜ਼ਿਲ ਦਾ ਚੱਲਦਾ ਇੱਧਰ ਵੀਰੇ, ਅਸੀਂ ਧੋਈ ਜਾਂਦੇ ਆ, ਤੇ ਬਾਕੀ ਥੱਲੇ ਵਾਲੀਆਂ ਮੰਜ਼ਿਲਾਂ ਤੇ ਬੰਦੇ ਆਪਣੇ ਲੱਗੇ ਹੋਏ ਆ। ਉਧਰ ਰਾਜਦੀਪ ਹੋਣੀ, ਅਮਰਤ ਹੋਣੀ ਉਧਰ ਧੋਂਦੇ ਆ। ਦੋ ਪ੍ਰੈਸ਼ਰ ਉਧਰ ਨੇ, ਕਿਉਂ ਕਿ ਇੱਕ ਪ੍ਰੈਸ਼ਰ ਸਾਡੇ ਕੋਲੇ ਆ, ਦੋ ਉਹਨਾਂ ਕੋਲੇ ਆ ਥੱਲੇ।
ਉਹ ਬੜਾ
ਸਾਲ ਬਾਅਦ ਬਾਈ ਜਾਣੀ ਕਿ ਧੋਨੇ ਹੁੰਦੇ ਆ ਗੁਰਦੁਆਰਾ ਸਾਹਿਬ।
ਫੋਨ ਬਾਈ।
ਲੋ ਵੀਰੇ, ਰਿਸਕੀ ਜੌਬ ਆ ਇੱਧਰ ਵੀ। ਅੱਜ ਤਾਂ ਨਿੱਕੂ ਚੱਲਿਆ। ਨਿੱਕੂ, ਧਿਆਨ ਨਾਲ ਜਾਈਂ ਬਾਈ। ਬਾਕੀ ਇੱਧਰ ਵੀਰੇ ਪਿੰਡ ਦਾ ਵਿਊ ਚੈੱਕ ਕਰੋ, ਐਨ ਸਾਰਾ ਪਿੰਡ ਬਾਈ ਦਿੰਦਾ ਇੱਧਰੋਂ।
ਵੀਰਾ। ਮਨਵੀਰ, ਫੜੀ ਪੈਪ ਵੀਰੇ।
ਇੱਕ ਮਿੰਟ। ਲੋ ਵੀਰੇ, ਇੱਧਰ ਆ ਗੁੰਮਟ ਸਾਹਿਬ ਤਾਂ ਬਾਈ ਧੋਤਾ ਤੇ ਇੱਧਰ ਧੋਂਦਾ ਵਾ ਨਿੱਕੂ।
ਇੱਥੇ ਖੜ ਨਹੀਂ ਹੁੰਦਾ ਯਾਰ, ਔਖਾ ਪੈਰ ਔਖਾ ਰੱਖਿਆ ਜਾਂਦਾ। ਪੈਰ ਖਿੱਚਣ ਮਗਰ।
ਲੋ ਵੀਰੇ, ਇੱਧਰ ਆ ਵੀ ਬਾਈ ਗੁੰਮਟ ਸਾਹਿਬ, ਛੋਟੇ ਗੁੰਮਟ ਧੋਤੇ ਵੀਰੇ।
ਕੰਮ ਰੈਸਕਿਊ ਹੋਣ ਲੱਗਿਆ।
ਇੱਧਰ ਵੀ ਵੀਰੇ ਆਹ ਗੁੰਮਟ ਵੀ ਧੋਣ ਲੱਗੇ ਆ।
ਚੱਲ ਤਾਂ।
ਇਹ ਕੰਮ ਰਿਸਕੀ ਆ ਬਾਈ ਥੋੜਾ ਜਿਹਾ।
ਹਾਂਜੀ ਹਾਂਜੀ, ਇੱਥੇ ਹੀ ਆ।
ਉੱਤੇ ਨੂੰ ਵੀ ਆ।
ਯਾ। ਨਹੀਂ, ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਹਾਂ, ਇੱਥੇ ਆ।
ਠੀਕ ਆ ਰੇ। ਇੱਥੇ ਕੋਈ ਜ਼ਰੂਰ ਨਹੀਂ, ਇੱਥੇ ਡਰ ਲੱਗਦਾ। ਪੈਪ ਛੱਡੋ ਓਏ।
ਲੋ ਵੀਰੇ, ਉੱਤੇ ਵੀਰੇ ਦੋ ਮੰਜ਼ਲਾਂ ਤੋਂ ਆਏ ਆਪਾਂ ਤੇ ਹੁਣ ਆਹ ਵਾਲੀ ਮੰਜ਼ਿਲ ਤੇ ਵੀਰੇ ਲੱਗੇ ਤੇ ਥੱਲੇ ਵਾਲੀ ਮੰਜ਼ਿਲ ਤੇ ਆਪਣੇ ਬੰਦੇ ਉਧਰ ਥੱਲੇ ਧੋਂਦੇ ਆ, ਦੋ ਪ੍ਰੈਸ਼ਰ ਉਰੇ ਚੱਲਦੇ ਆ ਬਾਈ। ਕਰੀ ਜਾਂਦੇ ਆ ਵੀਰੇ ਸਫਾਈ। ਆ ਦੇਖ ਲਓ, ਜਾਲੇ ਜੂਲੇ ਬਾਈ ਬਹੁਤ ਲੱਗੇ ਹੋਏ ਆ ਆਹ ਸਾਰੇ, ਯਾਨੀ ਕਿ ਪੂਰਾ ਐਨ ਚਮਕਾ ਦੇਣਾ ਆਪਾਂ। ਆਹ ਦੇਖ ਲਓ, ਆ ਉੱਪਰ ਗੁੰਮਟ ਧੋ ਕੇ ਆਏ ਆ ਵੀਰੇ, ਦੇਖੋ ਐਨ ਚਮਕਦਾ ਪੂਰਾ। ਲੋ ਵੀਰੇ, ਉੱਤੇ ਦੇਖੋ ਐਨ ਗੁਰਦੁਆਰਾ ਵੀਰੇ, ਉੱਪਰ ਵਾਲੀਆਂ ਮੰਜ਼ਲਾਂ ਦੇਖੋ ਐਨ ਚਮਕ ਗਿਆ ਬਾਈ। ਆ ਵੀ ਦੇਖ ਲਓ ਕਿੰਨੇ ਜਾਲੇ ਆ, ਇਹ ਵੀ ਐਨ ਪੂਰਾ ਚਮਕਾ ਦੇਣਾ ਵੀਰੇ ਆਪਾਂ। ਐਂ ਸਾਲ ਬਾਅਦ ਬਾਈ ਧੋਈਦਾ ਫਿਰ, ਐਨ ਵਧੀਆ ਕਰਕੇ ਧੋ ਦੀਦਾ ਰੀਝ ਲਾ ਕੇ। ਜਾਲੇ ਜੂਲੇ ਆਹ ਦੇ ਬਹੁਤ ਲੱਗ ਜਾਂਦੇ ਆ, ਬਾਕੀ ਜਾਨਵਰਾਂ ਦੀਆਂ ਬਿੱਠਾਂ ਬੁੱਠਾਂ ਬਹੁਤ ਹੋ ਜਾਂਦੀਆਂ ਨੇ। ਲੋ ਵੀਰੇ, ਉੱਤੇ ਕਰੋ ਚੈੱਕ ਬਾਈ, ਉੱਤੇ ਦੇਖੋ ਐਨ ਗੁਰਦੁਆਰਾ ਸਾਹਿਬ ਚਮਕ ਗਿਆ ਬਾਈ। ਟਾਈਲਾਂ ਦੇਖੋ ਬਹੁਤ ਵੀਰੇ ਗੰਦੀਆਂ ਸੀ ਪਹਿਲਾਂ। ਆਹ ਦੇਖਣ ਜਾਲੇ ਲੱਗੇ ਹੋਏ ਸੀ ਵੀਰੇ ਆਹ ਦੇ। ਬਸ ਹੁਣ ਆਹ ਵਾਲੀ ਮੰਜ਼ਿਲ ਵੀਰੇ ਧੋਣੇ ਆ, ਇਹ ਦੁਬਾਰਾ ਜਵਾਬ ਥੱਲੇ ਵਾਲੀ ਇੱਕ ਰਹਿ ਗਈ, ਉਹ 'ਚ ਵੀ ਉਹਨਾਂ ਨੇ ਮਾੜੀ ਮੋਟੀ ਧੋਤੀ। ਉਹਦੇ ਇੱਕ ਮੁੰਡਾ ਥੱਲੇ ਲੱਗਿਆ ਹੋਇਆ ਵੀਰੇ।
ਠੰਡਾ ਵਧੀਆ ਗਿੱਲਾ ਸਾਰਾ ਦੇਖ ਓਏ।
ਉਹਦੇ
ਆ ਠੰਡਾ ਪੂਰਾ ਗਿੱਲਾ ਵਾ।
ਠੰਡ ਆ ਬਾਈ, ਦੇਖ ਲਓ ਪੂਰੇ ਗਿੱਲੇ ਹੋਏ ਪਏ ਆ। ਆਹ ਦੇਖ ਲਓ। ਲੋ ਵੀਰੇ, ਚੱਲਦੀ ਆ ਧਵਾਈ ਬਾਈ। ਬਾਈ ਬਹੁਤ ਜਾਲੇ ਜੁਲੇ ਲੱਗੇ ਹੋਏ ਸੀਗੇ, ਦੇਖ ਲਓ। ਇੱਧਰ ਆਹ ਚੈੱਕ ਕਰੋ ਵੀਰੇ, ਐਨ ਪੂਰਾ ਵੀਰੇ ਦੇਖ ਲਓ ਚਮਕਾਤਾ ਨਾ ਗੁੰਮਟ। ਬਹੁਤ ਬਾਈ ਜਾਲੇ ਲੱਗੇ ਹੋਏ ਸੀਗੇ ਬਹੁਤ ਜ਼ਿਆਦੇ। ਦੇਖ ਲਓ ਇੱਧਰੋਂ ਵੀ ਪੂਰਾ ਐਨ ਚਮਕਾਤਾ ਵੀਰੇ, ਕਰੋ ਚੈੱਕ ਕਰੋ ਵੀਰੇ। ਦੇਖ ਲਓ ਕਿੰਨੇ ਪਹਿਲਾਂ ਤੁਹਾਨੂੰ ਦਿਖਾਇਆ ਜਾਲੇ ਜੁਲੇ ਲੱਗੇ, ਜਮਾਂ ਕੋਈ ਜਾਲਾ ਨਹੀਂ ਬਾਈ ਦਿੰਦਾ ਹੈਗਾ।
ਬਾਕੀ ਬਸ ਆਹ ਥੋੜਾ ਰਹਿ ਗਿਆ ਸਾਡਾ, ਇੱਕ ਥੱਲੇ ਵਾਲੀ ਬਸ ਮੰਜ਼ਿਲ ਰਹਿ ਗਈ ਵੀਰੇ, ਦਿਖਾਉਣੇ ਆ ਫਿਰ ਤੁਹਾਨੂੰ। ਕਰੋ ਚੈੱਕ ਵੀਰੇ, ਬਾਕੀ ਐਨ ਪੂਰਾ ਬਾਈ ਚਮਕ ਗਿਆ ਹੁਣ। ਲੋ ਵੀਰੇ, ਦੇਖ ਲਓ ਆਪਣੇ ਛੋਟੇ ਬੱਚੇ ਵੀ ਬਾਈ ਸੇਵਾ 'ਚ ਲੱਗੇ ਹੋਏ ਆ ਪੂਰੇ। ਹੁਣ ਤੋਂ ਹੀ ਦੇਖ ਲਓ ਇਹਨਾਂ ਨੂੰ ਜਾਣੀ ਕਿ ਇੱਕਣਾ ਗੁਰਦੁਆਰਾ ਸਾਹਿਬ ਨਾਲ ਮੋਹ ਪ੍ਰੇਮ ਪੈ ਗਿਆ ਤਾਂ ਇਹਨਾਂ ਨੇ ਜਾਣੀ ਕਿ ਵਧੀਆ, ਚਲੋ ਵਧੀਆ ਕੰਮ ਕਰਨਗੇ। ਦੇਖ ਲਓ ਸੇਵਾ 'ਚ ਲੱਗੇ ਹੋਏ ਆ ਪੂਰੇ, ਨਿੱਕੇ ਨਿੱਕੇ ਬੱਚੇ ਆ, ਪੌੜੀਆਂ ਸਾਫ਼ ਕਰ ਰਹੇ ਆ। ਚਲੋ ਵਧੀਆ, ਪਰਮਾਤਮਾ ਇਹਨਾਂ ਦੀ ਲੰਬੀ ਉਮਰ ਬਖਸ਼ੇ ਬਾਈ, ਵਧੀਆ ਸੇਵਾ 'ਚ ਆਪਦਾ ਵਧੀਆ ਜ਼ਿੰਦਗੀ ਜਿਉਣ। ਕੀ ਵੀਰੇ ਇੱਧਰ ਪ੍ਰੀਤ ਲੱਗਿਆ ਹੋਇਆ ਇੱਧਰ ਧੋਣ। ਤੇ ਦੇਖ ਲਓ ਵੀਰੇ ਉੱਧਰ ਆਪਣੇ ਗੁਰਦੁਆਰਾ ਸਾਹਿਬ ਬਾਈ ਪੂਰਾ ਐਨ ਚਮਕ ਗਿਆ। ਉਹਦੇ ਉੱਪਰ ਵਾਲੀ ਮੰਜ਼ਿਲ ਵੀ ਧੋਤੀ ਗਈ ਆਪਣੀ, ਥੱਲੇ ਵਾਲੀ ਵੀ, ਤੇ ਉਹ ਗੁੰਮਟ ਵਾਲੀ ਆ, ਗੁੰਮਟ ਵਾਲੀ ਵੀਰੇ ਮੰਜ਼ਿਲ ਧੋਂਦੇ ਆ, ਬਸ ਥੋੜੀ ਰਹਿ ਗਈ ਇਹ ਵੀ। ਤੇ ਇੱਧਰ ਆ ਆਪਣਾ ਬੰਦਾ ਪ੍ਰੀਤ ਧੋਂਦਾ, ਇਹਨੇ ਵੀ ਚਮਕਾਤਾ ਬਾਈ ਗੁਰਦੁਆਰਾ ਸਾਹਿਬ ਪੂਰਾ ਐਨ। ਦੇਖੋ ਕਰੋ ਚੈੱਕ ਵੀਰੇ, ਆਹ ਦੇਖੋ ਇੱਧਰ ਚੱਲਦਾ ਵੀਰੇ ਪੰਪ ਇਹਦੇ ਨਾਲ। ਕਰੋ ਚੈੱਕ ਬਾਈ, ਦੇਖੋ ਐਨ ਵੀਰੇ ਚਮਕਿਆ ਪੂਰਾ। ਆਇਆ ਨਗਰ ਕੀਰਤਨ ਕਰਕੇ ਵੀਰੇ ਧੋਣਾ ਹੁੰਦੇ ਆ ਹਰੇਕ ਸਾਲ ਹੀ। ਇਹ ਬਾਈ ਲੜੀਆਂ ਲੁੜੀਆਂ ਪੈਣਗੀਆਂ ਬਾਈ, ਪਤੰਗੀਆਂ ਪਤੰਗੀਆਂ ਪੈਣਗੀਆਂ, ਜਾਲ ਪਊਗਾ ਸਾਰਾ। ਤੁਹਾਨੂੰ ਡੈਕੋਰੇਸ਼ਨ ਦਿਖਾਵਾਂਗੇ, ਪੂਰੀ ਵਧੀਆ ਡੈਕੋਰੇਸ਼ਨ ਹੁੰਦੀ ਆ ਬਾਈ ਆਪਣੇ, ਪੂਰਾ ਮਸ਼ਹੂਰ ਆ ਜਾਣੀ ਕਿ ਆਪਣੇ ਨਗਰ ਕੀਰਤਨ ਬਾਈ, ਵਿਸ਼ਾਲ ਨਗਰ ਕੀਰਤਨ ਹੁੰਦਾ ਪੂਰਾ। ਉਹਦੇ ਵਲੋਗ ਅੱਡ ਪਾਵਾਂਗੇ ਵੀਰੇ। ਤੇ ਕਰੋ ਚੈੱਕ ਵੀਰੇ, ਉਹਦੇ ਉਹ ਮੰਜ਼ਿਲ ਵਾ ਥੋੜੀ ਰਹਿ ਗਈ ਵੀਰੇ। ਤੇ ਬਾਕੀ ਇੱਧਰ ਰੰਗ ਰੁੰਗ ਦਾ ਵੀ ਕੰਮ ਚੱਲੀ ਜਾਂਦਾ, ਰੰਗ ਦਾ ਥੋੜਾ ਮੋਟਾ ਹੀ ਰਹਿ ਗਿਆ ਵੀਰੇ। ਇੱਧਰ ਦਾ ਸਾਰਾ ਹੋ ਗਿਆ, ਉਧਰ ਮਾੜਾ ਮੋਟਾ ਰਹਿ ਗਿਆ ਉਹਨਾਂ ਦਾ। ਆ ਇੱਧਰ ਬੰਦੇ ਉਹ ਹਾਲ 'ਚ ਲੱਗੇ ਹੋਏ ਰੰਗ ਕਰਨ, ਥੋੜਾ ਬਹੁਤਾ ਹੀ ਰਹਿ ਗਿਆ ਉਹਨਾਂ ਦਾ। ਲਓ ਵੀਰੇ, ਉੱਤੋਂ ਹੀ ਬਾਈ ਸਾਰੀਆਂ ਮੰਜ਼ਲਾਂ ਦੀ ਹੋ ਗਈ ਸਫਾਈ ਪੂਰੀ ਵੀਰੇ। ਇੱਧਰ ਵੀ ਆਪਣੇ ਬਸ ਵੀਰੇ ਮਾੜਾ ਮੋਟਾ ਹੀ ਆਹੀ ਰਹਿ ਗਿਆ ਬਸ ਮੂਹਰੇ ਫਰਸ਼। ਇੱਧਰ ਵੀ ਚੌਂਤਰਾ ਚੌਂਤਰਾ ਸਾਰਾ ਵੀਰੇ ਚਮਕਾਤਾ ਐਨ ਪੂਰਾ ਦੇਖੋ। ਤੇ ਬਸ ਆਹ ਥੋੜਾ ਜਿਹਾ ਵੀਰੇ ਰਹਿ ਗਿਆ ਕੰਮ ਆਪਣਾ, ਬਸ ਫਿਨਿਸ਼ ਹੀ ਆ ਸਮਝ ਲਓ। ਲਓ ਵੀਰੇ, ਦੁਆ ਫਿਨਿਸ਼ ਆ ਕੰਮ ਆਪਣਾ ਬਾਈ ਸਾਰਾ ਐਨ ਪੂਰਾ। ਦੇਖੋ ਵੀਰੇ, ਹੁਣ ਹਨੇਰਾ ਕਰਕੇ ਹਨਾ ਦੀਂਦਾ ਨਹੀਂ ਹੈਗਾ ਉੱਤੇ, ਉਦਾਂ ਪੂਰਾ ਵੀਰੇ ਐਨ ਚਮਕ ਗਿਆ ਗੁਰਦੁਆਰਾ। ਕਰੋ ਚੈੱਕ ਵੀਰੇ।